ਹਾਂ ਵੀ ਪੰਜਾਬੀਓ, ਪਾਈ ਜਾਂਦੇ ਇੱਕ ਦੂਜੇ ਦੀਆਂ ਜੜ੍ਹਾਂ 'ਚ ਤੇਲ। ਇਹ ਬਾਈ ਮੈਂ ਤੇਲ ਤਾਂ ਕਿਹਾ ਵਾ, ਜਿਹੜਾ ਆਪਣਾ ਮੁੰਡਾ ਹਰਜਿੰਦਰ ਸਿੰਘ ਆ ਨਾ, ਫਲੋਰੀਡਾ ਦੇ ਵਿੱਚ ਐਕਸੀਡੈਂਟ ਹੋਇਆ, ਅੱਧੇ ਪੰਜਾਬੀ ਆਪਣੇ ਨਿੰਦੀ ਜਾਂਦੇ ਆ। ਕਿਉਂ ਨਿੰਦ ਰਹੇ ਆ, ਇਹ ਉਹਨਾਂ ਨੂੰ ਪਤਾ। ਯਾਰ ਜੇ ਉਹਦੀ ਕੋਈ ਮਦਦ ਕਰ ਰਹੇ ਨੇ ਲੋਕੀ, ਕੋਈ ਪਟੀਸ਼ਨ ਸਾਈਨ ਕਰਨ ਲਈ ਕਹਿ ਰਹੇ ਨੇ, ਮਾੜੀ ਗੱਲ ਥੋੜ੍ਹੀ ਹੈ ਯਾਰ। ਕੋਈ ਗੱਲ ਨਹੀਂ, ਕਿਸੇ ਨਾਲ ਵੀ ਵਾਕਾ ਹੋ ਸਕਦਾ ਸੀ। ਜਿਹੜੇ ਅੱਜ ਕਹਿ ਰਹੇ ਆ, ਜੇ ਉਹਨਾਂ ਨੂੰ ਹੋ ਜਾਂਦਾ ਤਾਂ ਉਹ ਵੀ ਪੰਜਾਬੀ ਸੀ, ਉਹਨਾਂ ਦੀ ਵੀ ਬਾਂਹ ਫੜਨੀ ਸਾਰਿਆਂ ਨੇ। ਇਹ ਤਾਂ ਨਾ ਕਰੋ ਯਾਰ ਵੀ ਉਹਦੀ ਗਲਤੀ ਸੀ, ਕੋਈ ਜ਼ਿਆਦਾ ਸੀ ਜਾਂ ਘੱਟ ਸੀ। ਜਿਹੜਾ ਹਾਦਸਾ ਨਾ, ਉਹ ਹਾਦਸਾ ਹੁੰਦਾ। ਜੇ ਉਹ ਟ੍ਰੈਫਿਕ ਦੇ ਸੰਬੰਧ 'ਚ ਉਹਨੇ ਕੋਈ ਵਾਇਲੇਸ਼ਨ ਕੀਤਾ ਵਾ, ਤਾਂ ਟ੍ਰੈਫਿਕ ਦੇ ਹਿਸਾਬ ਨਾਲ ਹੀ ਸਜ਼ਾ ਬਣਦੀ ਆ। ਇਹੋ ਜਿਹਾ ਕਿਹੜਾ ਰੂਲ ਹੋ ਗਿਆ ਵੀ ਉਹਨੂੰ ਚੱਕ ਕੇ ਪੰਤਾਲੀ ਪੰਜਾਹ ਸਾਲ ਦੀ ਸਜ਼ਾ ਦੇਣੀ ਵੀ ਉਹਨੇ ਗਲਤ ਯੂ ਟਰਨ ਲਿਆ? ਜਿਹੜਾ ਬੰਦਾ ਜਿਹਨੇ ਗੱਡੀ ਆ ਕੇ ਪਿੱਛੋਂ ਮਾਰੀ ਆ, ਗੱਡੀ ਸਿਖਾਉਣ ਵੇਲੇ, ਗੱਡੀ ਚਲਾਉਣ ਤੋਂ ਪਹਿਲਾਂ ਗੱਡੀ ਰੋਕਣ ਬਾਰੇ ਦੱਸਦੇ ਵੀ ਗੱਡੀ ਰੋਕਣੀ ਕਿਵੇਂ ਆ। ਉਹ ਬੰਦੇ ਨੇ ਟਰਾਈ ਵੀ ਨਹੀਂ ਕੀਤਾ ਗਾ ਬਿਲਕੁਲ। ਜੇ ਤਾਂ ਹੋਵੇ ਵੀ ਇਹਨੇ ਪਿੱਛੋਂ ਚੜ੍ਹਾਤੀ ਜਾਂ ਇਹਦੀ ਕੋਈ ਦੁਸ਼ਮਣੀ ਸੀ, ਫਿਰ ਤਾਂ ਜ਼ਰੂਰ ਚਲੋ ਕਹਿ ਸਕਦੇ ਵੀ ਸਜ਼ਾ ਦਾ ਭਾਗੀਦਾਰ ਸੀਗਾ। ਹੁਣ ਇਹ ਸਜ਼ਾ ਦਾ ਹੱਕਦਾਰ ਹੈਗਾ, ਪਰ ਯੂ ਟਰਨ ਗਲਤ ਕਰਨ ਦੇ ਕਾਰਨ ਇਸ ਨੂੰ ਉਹ ਸਜ਼ਾ ਮਿਲਣੀ ਚਾਹੀਦੀ ਹੈ, ਨਾ ਕਿ ਸਾਰੀ ਜ਼ਿੰਦਗੀ ਜੇਲ੍ਹ ਸਿੱਟ ਦਿੱਤਾ ਜਾਵੇ ਵੀ ਭਾਈ ਤੂੰ ਤਿੰਨ ਬੰਦਿਆਂ ਦਾ ਕਤਲ ਕੀਤਾ। ਪੰਜਾਬੀ ਆ ਮੇਰੇ ਵੀਰ, ਪੰਜਾਬੀਆਂ ਦਾ ਸਾਥ ਦਿਆ ਕਰੋ। ਕਾਲੇ ਕਾਲਿਆਂ ਦਾ ਸਾਥ ਦਿੰਦੇ ਆ, ਗੋਰੇ ਗੋਰਿਆਂ ਦਾ। ਪੰਜਾਬੀ ਆ, ਪੰਜਾਬੀਆਂ ਦਾ ਸਾਥ ਦਿਓ। ਠੀਕ ਆ, ਬਹੁਤ ਬੰਦੇ ਗਲਤ ਕੰਮ ਕਰਦੇ ਆ, ਇਹ ਨਹੀਂ ਗੱਲ, ਆਪਣੇ ਪੰਜਾਬੀ ਬੰਦੇ ਕਰਦੇ ਆ, ਪਰ ਆਪਾਂ ਚੰਗੇ ਬਣੋ ਯਾਰ। ਵੀਡੀਓ ਨੂੰ ਸ਼ੇਅਰ ਕਰ ਦਿਓ।